ਕਰਨ, ਕਰਨ ਪੁੱਤ, ਬੂਹਾ ਖੋਲ ਦੇ ਵੀ।
ਉਹ ਖੋਲ ਬੂਹਾ।
ਪੁੱਤ ਖੋਲ, ਮੈਂ ਤੈਨੂੰ ਆਵਾਜ਼ਾਂ ਮਾਰਨ ਡਈ ਆ, ਤੈਨੂੰ ਮੇਰੀ ਆਵਾਜ਼ ਨਹੀਂ ਸੁਣਦੀ?
ਖੋਲ ਦਿੰਦਾ, ਰੌਲੀ ਕਿਉਂ ਪਾਉਣੀ ਆ? ਖੋਲ ਮੁੰਡਾ ਬੂਹਾ, ਖੋਲ ਦੇ। ਕੀ ਕਰ
ਨੀ ਕੀ ਖੱਪ ਪਾਈ, ਕੀ ਡਈ ਆ ਕਰਨ?
ਮੰਮੀ, ਕਰਨਾ ਕੀ ਆ, ਆ ਵੇਖ ਲੋ, ਬੂਹਾ ਮਾਰ ਕੇ ਤੇ ਅੰਦਰ ਵੜ ਗਿਆ ਵਾ, ਬੂਹਾ ਨਹੀਂ ਖੋਲਣ ਡਿਆ। ਮੈਂ ਕਦੋਂ ਦੀ ਬੂਹਾ ਭੰਨਣ ਡਈ ਆ।
ਕਰਨ, ਵੇ ਕਰਨ, ਵੇ ਖੋਲਦਾ ਕਿ ਨਹੀਂ? ਅੱਗੇ ਸਾਡਾ ਮੂੰਹ ਘੱਟ ਕਾਲਾ ਕਰਾਇਆ ਵਾ, ਹੋਰ ਕਰਾ ਦੇ ਰਹਿੰਦਾ ਖੁੰਦਾ।
ਹਾਏ ਮੰਮੀ, ਮੈਂ ਤੇ ਬੜੀਆਂ ਆਵਾਜ਼ਾਂ ਮਾਰਨੀ, ਕਰਨ ਖੋਲ ਪੁੱਤ।
ਭਾਂਦੇ ਬੂਹੇ ਨੂੰ ਕੁਛ ਨਹੀਂ ਹੁੰਦਾ।
ਨਹੀਂ।
ਵੇ ਮੁੰਡਿਆ।
ਨਹੀਂ, ਮੁੜ ਕੇ ਬੰਦੇ ਦਰਵਾਜ਼ੇ ਬੰਦ ਹੋਏ ਐਵੇਂ, ਖੋਲ ਦਿੰਦਾ ਕੋਈ ਨਹੀਂ। ਖੋਲ ਮੁੰਡਿਆ ਬੂਹਾ।
ਅੱਜ ਕੱਲ ਦੇ ਨਿਆਣਿਆਂ ਦਾ ਵੀ ਕੁਛ ਨਹੀਂ ਹਾਲ, ਮਾੜੀ ਜੀ ਕੋਈ ਗੱਲ ਕਹਿ ਦੋ ਨਾ, ਐ ਮੂੰਹ ਫੁਲਾ ਲੈਂਦੇ ਆ ਜਿੱਦਾਂ ਭੂੰਡ ਲੜੇ ਹੁੰਦੇ ਆ। ਪਿੱਛੇ ਨਿਆਣਿਆਂ ਨੂੰ ਜੋ ਮਰਜ਼ੀ ਕਹਿ ਦੇਣਾ, ਕਿਤੇ ਮਾਸਾ ਗੁੱਸਾ ਨਹੀਂ ਕਰਦੇ ਹੁੰਦੇ ਨਾ ਮਾਂ ਪਿਓ ਦਾ। ਜਾਂ ਆਖਣਾ ਸਾਡੇ ਵੱਡੇ ਨੇ ਕਿਸੇ ਨੇ ਕੋਈ ਗੱਲ ਕਹੀ ਆ ਤੇ ਆਖੀ ਮੰਨੀਏ।
ਮੰਮੀ, ਜੇ ਤੁਹਾਡੇ ਕੋਲ ਮੇਰੇ ਮੁੰਡੇ ਦੀਆਂ ਮਿੰਨਤਾਂ ਨਹੀਂ ਨਾ ਹੁੰਦੀਆਂ ਤੇ ਨਾ ਕਰੋ। ਤੁਹਾਨੂੰ ਮੈਂ ਦਿੱਤਾ ਹੀ ਉਹ ਦੱਸ, ਮੈਂ ਆਪਣੇ ਪੁੱਤ ਦੀਆਂ ਆਪੇ ਮਿੰਨਤਾਂ ਕਰ ਲੂੰਗੀ, ਪਰ ਮੇਰੇ ਪੁੱਤ ਨੂੰ ਨਾ ਤੁਸੀਂ ਮਾੜਾ ਚੰਗਾ ਨਾ ਆਖੋ। ਅੱਗੇ ਪਤਾ ਨਹੀਂ ਤੁਸੀਂ ਉਹਨੂੰ ਕੀ ਕੀ ਕਹਿਤਾ ਵਾ ਤੇ ਉਹ ਬੂਹਾ ਮਾਰ ਕੇ ਤੇ ਅੰਦਰ ਵੜ ਗਿਆ ਵਾ। ਹੋਰ ਪਤਾ ਨਹੀਂ ਤੁਸੀਂ ਕੀ ਨਵਾਂ ਚੰਦ ਚੜਾਉਣਾ ਵਾ।
ਅਸੀਂ ਉਹਨੂੰ ਕੀ ਕਹਿਤਾ ਵਾ? ਅਸੀਂ ਉਹਨੂੰ ਕੀ ਗੋਲੀ ਮਾਰਤੀ ਆ? ਤੂੰ ਹੁਣ ਹੋਰ ਹੀ ਡਹਿ ਪੈਣੀ ਸਾਡੇ ਦੁਆਲੇ। ਕੋਈ ਗੱਲ ਹੋਏ ਉਹਦੀ ਗਲਤੀ ਨਹੀਂ ਕੱਢਣੀ ਤੇ ਸਾਡੇ ਹੀ ਦੁਆਲੇ ਹੋ ਜਾਣਾ ਤੂੰ।
ਉਹ ਚੱਲ ਲੜੋ ਨਾ, ਖੋਲ ਦਿੰਦਾ ਵਾ। ਖੋਲ ਮੁੰਡਿਆ ਬੂਹਾ।
ਕਰਨ।
ਚੰਗਾ ਕਰੋ ਤਾਂ ਵੀ ਸਾਡੇ ਦੁਆਲੇ, ਮਾੜਾ ਕਰੋ ਤੇ ਤਾਂ ਵੀ ਸਾਡੇ ਦੁਆਲੇ। ਹੋਰ ਨਹੀਂ ਇਹਦਾ ਜ਼ੋਰ ਕਿਤੇ ਚੱਲਦਾ ਤੇ ਸਾਡੇ ਤੇ ਹੀ ਚੱਲ ਜਾਂਦਾ ਵਾ।
ਓ ਜਾ ਬਾਬਾ, ਰਹਿਣ ਦੇ, ਰਹਿਣ ਦੇ, ਮੈਂ ਆਪੇ ਬੂਹਾ ਖੁਲਾ ਲੂੰਗੀ। ਮੇਰੇ ਨਾ ਤੁਸੀਂ ਖਹਿੜਾ ਛੱਡੋ, ਤੁਸੀਂ ਜਿੱਦਾਂ ਵੀ ਛੱਡਿਆ ਜਾਂਦਾ ਵਾ।
ਤੇ ਖਲਾਉਂਦੀ ਰਹੋ ਫਿਰ, ਗਾਂਹ ਜਾ ਖਲਾ ਲਾ ਜਾ ਕੇ।
ਨਾ ਤੂੰ ਵੀ ਲੜਾਈ ਨੂੰ ਆਵਾਜ਼ਾਂ ਮਾਰਦੀ ਏ।
ਲੜਾਈ ਨੂੰ ਆਵਾਜ਼ਾਂ ਮਾਰਾਂ ਨਾ ਮੈਂ ਕੀ ਕਰਾਂ? ਮੈਂ ਤੇ ਉਹਦੇ ਮੂੰਹ ਵੱਲ ਹੀ ਵੇਖਣਾ ਜਿਹੜਾ ਅੰਦਰ ਵਾ। ਇਹ ਹੱਦ ਕਰੀ ਜਾਂਦੇ ਆ, ਇੱਕ ਬੰਨੇ ਉਹ ਬੂਹਾ ਨਹੀਂ ਖੋਲਣ ਡਏ, ਮੇਰੀ ਜਾਨ ਸੁੱਕਣੇ ਪਈ ਆ, ਦੂਜਾ ਉੱਤੋਂ ਆਣ ਕੇ ਤੇ ਕਿੱਦਾਂ ਦਬਕੇ ਮਾਰਨ ਡਏ ਆ। ਹੋਰ ਇਹਨਾਂ ਨੇ ਕੀ ਕਰਨਾ ਇੱਥੇ? ਕਰਨ।
ਕਰ ਲੋ ਜਿਹੜੇ ਡਰਾਮੇ ਕਰਨੇ ਆ। ਜੇ ਅਸੀਂ ਕੁਛ ਕੂਏ ਨਾ ਤੇ ਲੋਕਾਂ ਕਹਿਣਾ ਬੁੱਢਾ ਬੁੱਢੀ ਨੀ ਗੇ ਚੰਗੇ।
ਉਹ ਚੱਲ ਕੋਈ ਨਹੀਂ ਮੰਮੀ, ਚੁੱਪ ਨਹੀਂ, ਲੜੋ ਨਾ ਤੁਸੀਂ, ਖੋਲ ਦਿੰਦਾ ਵਾ। ਖੋਲ ਕਰਨ ਬੂਹਾ।
ਕਰਨ।
ਉਹ ਖੋਲ ਦੇ ਭਰਾਵਾ, ਖੋਲ ਤਾਂ ਵੇਲਾ ਵੇ। ਬੂਹਾ ਕਿਉਂ ਬੰਦ ਕੀਤਾ ਇਹਨੂੰ?
ਕਰਨ ਪੁੱਤ, ਤੂੰ ਏਦਾਂ ਕਿਉਂ ਕੀਤਾ? ਬੂਹਾ ਬੰਦ ਕਰਕੇ ਮੇਰੀ ਤੇ ਜਾਨ ਹੀ ਸੁੱਕਣੇ ਪੈ ਗਈ ਸੀਗੀ। ਪੁੱਤ ਵੇਖ, ਅਸੀਂ ਤੇ ਤੇਰੇ ਮੂੰਹ ਵੱਲ ਹੀ ਵੇਖਣਾ ਵਾ, ਏਦਾਂ ਦੇ ਕੰਮ ਨਾ ਕਰਿਆ ਕਰ। ਦੱਸ ਵੀ ਜੇ ਤੈਨੂੰ ਕੁਛ ਚਾਹੀਦਾ ਸੀ ਤੇ ਤੂੰ ਸਾਨੂੰ ਦੱਸਦਾ, ਅਸੀਂ ਤੈਨੂੰ ਆਪੇ ਲੈ ਦਿੰਦੇ, ਚਾਹੇ ਅਸੀਂ ਔਖੇ ਹੁੰਦੇ ਚਾਹੇ ਸੌਖੇ ਹੁੰਦੇ। ਮੇਰਾ ਪੁੱਤ ਚੋਰੀ ਤੇ ਨਾ ਕਰਦਾ।
ਮੰਮੀ, ਮੈਂ ਤੁਹਾਡੀ ਗੱਲ ਮੰਨਦਾ ਵਾਂ ਵੀ ਮੈਂ ਚੋਰੀ ਕੀਤੀ ਆ, ਇਹ 'ਚ ਮੇਰੀ ਗਲਤੀ ਆ, ਪਰ ਤੁਸੀਂ ਆਪਣੇ ਆਪ ਹੀ ਸੋਚੋ, ਅੱਜ ਤੱਕ ਆਪਾਂ ਘਰ ਦੇ ਵਿੱਚ ਕਦੀ ਵੀ ਕੋਈ ਚੀਜ਼ ਮੰਗੀ ਆ ਤੇ ਸਾਨੂੰ ਮਿਲੀ ਆ?
ਪੁੱਤ, ਮਿਲੀ ਤੇ ਨਹੀਂ ਹੈਗੀ, ਪਰ ਇਹਦਾ ਇਹ ਮਤਲਬ ਥੋੜਾ ਵਾ ਵੀ ਅਸੀਂ ਆਪਣੇ ਘਰ ਦੇ ਵਿੱਚ ਚੋਰੀਆਂ ਕਰਾਂਗੇ। ਤੂੰ ਸਾਡੇ ਲਈ ਬਗਾਨਾ ਵਾ? ਤੂੰ ਇੱਕ ਵਾਰੀ ਮੂੰਹੋਂ ਕਹਿੰਦਾ ਤੇ ਸਹੀ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਤੇ ਮੈਂ ਉਸੇ ਵੇਲੇ ਨਾ ਲਿਆ ਕੇ ਦਿੰਦੀ, ਤੇ ਫਿਰ ਤੂੰ ਗੱਲ ਕਰਦਾ।
ਉਹ ਮੰਮੀ, ਇਹ ਤੇ ਹੁਣ ਮੈਂ ਚੋਰੀ ਕਰ ਲਈ ਹੈ ਨਾ, ਤੇ ਤੁਸੀਂ ਤਾਂ ਇਹ ਗੱਲਾਂ ਕਰਨ ਡੇ, ਨਹੀਂ ਤੇ ਮੈਨੂੰ ਕਿਸੇ ਦਾ ਭੁਲੇਖਾ ਨਹੀਂ ਹੈਗਾ ਇੱਥੇ, ਕਿਸੇ ਨੇ ਨਹੀਂ ਮੇਰੀ ਮੰਨਣੀ।
ਮੈਂ ਚੋਰੀ ਕਰਕੇ ਬੁਲਟ ਹੀ ਲਿਆਉਣਾ ਸੀ? ਇਹ ਕਿਦਾਂ ਦਾ ਕੰਮ ਹੋਇਆ? ਇੱਕ ਚੋਰੀ ਕੀਤੀ ਤੇ ਉੱਤੇ ਗਲਤੀ ਨਹੀਂ ਮੰਨਦਾ ਆਪਣੀ। ਇਹਦੇ ਪੈਸੇ ਜੋੜੇ ਆਪਾਂ ਤੈਨੂੰ ਬਾਹਰ ਘੱਲਣ ਲਈ ਵੀ ਚੱਲ ਬਾਹਰ ਭੇਜ ਦਾਂਗੇ।
ਇਹ ਤੇ ਪਾਪਾ ਬਸ ਨਾ ਕਹਿਣ ਦੀਆਂ ਹੀ ਗੱਲਾਂ ਵਾ। ਨਾਲੇ ਮੰਮੀ, ਮੈਨੂੰ ਭੁਲੇਖਾ ਵੀ ਕਿਸੇ ਨੇ ਪੈਸੇ ਲਾਉਣੇ ਕਿ ਨਹੀਂ ਲਾਉਣੇ। ਕਿੰਨਾ ਚਿਰ ਹੋ ਗਿਆ ਵਾ, ਸਾਡੇ ਘਰ ਦੇ ਵਿੱਚ ਉਹ ਟੁੱਟਾ ਜਿਹਾ ਮੋਟਰਸਾਈਕਲ ਆ, ਆਪ ਉਹ ਨਿੱਤ ਨਵੀਆਂ ਚੀਜ਼ਾਂ ਲੈਂਦੇ, ਕਦੀ ਕੋਹ ਲੈਂਦੇ, ਕਦੀ ਕੋਹ ਲੈਂਦੇ ਆ, ਤੇ ਸਾਨੂੰ ਕਿਤੇ ਰੁਪਈਆ ਖਰਚਣ ਦੀ ਇਜਾਜ਼ਤ ਨਹੀਂ ਹੈਗੀ। ਲੋਕੀ ਤੇ ਸੁੱਖਾਂ ਸੁੱਖਦੇ ਆ ਵੀ ਸਾਡੇ ਨਿਆਣੇ ਦੇ ਚੰਗੇ ਨੰਬਰ ਆਉਣ, ਅਸੀਂ ਬਾਹਰ ਘਲਾਈਏ, ਵੀ ਚੰਗੇ ਕੰਮ ਧੰਦੇ ਲਾਈਏ। ਮੇਰੇ ਅੱਜ ਤੱਕ ਦੱਸ ਦੋ ਕਦੀ ਲਾਮਾ ਆਇਆ ਸਕੂਲ ਤੋਂ? ਹਰ ਵਾਰੀ ਮੈਂ ਵਧੀਆ ਪੜ੍ਹਾਈ ਦੇ ਵਿੱਚ ਰਿਹਾ ਵਾਂ, ਆ ਬੈਂਡ ਵੀ ਮੈਂ ਵਧੀਆ ਲਿਆਂਦੇ ਆ, ਪਰ ਤਾਂ ਵੀ ਮੇਰਾ ਬਾਹਰ ਦਾ ਨਹੀਂ ਬਣ ਡਿਆ। ਬਣ ਕਾਹਤੋਂ ਨਹੀਂ ਡਿਆ? ਪੈਸਿਆਂ ਕੋਲੋਂ।
ਉਹ ਬਣੂਗਾ, ਬਣੂਗਾ, ਕੋਈ ਨਹੀਂ, ਅਸੀਂ ਇੰਤਜ਼ਾਮ ਕੀਤਾ ਵਾ ਸਾਰਾ ਪੈਸੇ ਤੇਰੇ ਦਾ, ਤੈਨੂੰ ਘੱਲਾਂਗੇ ਬਾਹਰ, ਟੈਨਸ਼ਨ ਲੈ ਤੂੰ।
ਉਹ ਇਹ ਤੇ ਜਿੱਦਣ ਘੱਲੋਗੇ ਨਾ, ਉਦਣ ਵੇਖਾਂਗੇ। ਐਵੇਂ ਤੁਸੀਂ ਬਾਰ-ਬਾਰ ਮੇਰੇ ਨਾਲ ਸਿਰ ਖਪਾਈ ਜਾਂਦੇ ਜੇ।
ਉਹ ਤੇਰੇ ਨਾਲ ਸਿਰ ਖਪਾਈਏ ਤੇ ਕਿਹਦੇ ਨਾਲ ਖਪਾਈਏ? ਤੂੰ ਸਾਡਾ ਕੱਲਾ ਕੱਲਾ ਤਾਂ ਹੈਗਾ ਸਾਡੇ ਕੋਲ।
ਨਾ ਪਾਪਾ, ਮੇਰੀ ਨਾ ਸੌ ਦੀ ਇੱਕੋ ਗੱਲ ਹੀ ਆ ਵੀ ਤੁਸੀਂ ਤੇ ਆਪਣੀ ਲੰਘਾ ਲਈ ਔਖੀ ਸੌਖੀ ਆਪਣੇ ਸ਼ੌਂਕ ਮਾਰ ਕੇ, ਪਰ ਮੇਰੇ ਕੋਲ ਨਹੀਂ ਗੀ ਲੰਘਣੀ। ਮੈਨੂੰ ਜਿਹੜੀ ਚੀਜ਼ ਚਾਹੀਦੀ ਤੇ ਬਸ ਚਾਹੀਦੀ ਆ।
ਉਹ ਜਿੱਦ ਨਹੀਂ ਕਰਦੀ ਇਹਦੀ, ਬਾਹਰ ਚੱਲ ਜਾ, ਜੋ ਆਪਣੇ ਸ਼ੌਂਕ ਆ ਨਾ ਸਾਰੇ ਪੂਰੇ ਕਰ ਲਈਂ।
ਵੇਖ ਲੋ।
ਮੰਮੀ, ਉਹ ਤੇ ਫੇਰ ਉੱਥੇ ਗੱਲ ਆ ਜਾਂਦੀ, ਕਿਉਂ ਤੁਸੀਂ ਮੇਰੇ ਨਾਲ ਸਿਰ ਖਪਾਈ ਜਾਂਦੇ ਜੇ? ਬਾਹਰ ਜਾਣ ਲਈ ਤੁਹਾਡੇ ਕੋਲ ਪੈਸੇ ਨਹੀਂ ਬਣਦੇ।
ਵੇਖ ਲੋ ਹਾਂ, ਨਿਆਣਾ ਵੀ ਹੁਣ ਸਮਝਦਾ ਵਾ। ਸਾਡੇ ਘਰ 'ਚ ਨਾ ਸਾਡੀ ਕਿੰਨੀ ਕੁ ਇੱਜ਼ਤ ਆ ਨਾ, ਸਾਡੇ ਨਿਆਣਿਆਂ ਨੂੰ ਵੀ ਪਤਾ ਵਾ। ਤੇ ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਤੀ ਓ ਵੀ ਚਾਹੇ ਜੋ ਮਰਜ਼ੀ ਹੋ ਜੇ, ਹੁਣ ਮੁੰਡੇ ਦਾ ਮੋਟਰਸਾਈਕਲ ਨਹੀਂ ਘਰ ਚੋਂ ਜਾਊਗਾ। ਤੁਸੀਂ ਦੀਦੀ ਨੂੰ ਪੈਸੇ ਕਿੱਦਾਂ ਦੇਣੇ ਆ, ਇਹ ਮੈਨੂੰ ਨਹੀਂ ਪਤਾ ਕਿੱਥੋਂ ਬੰਦੋਬਸਤ ਕਰਨਾ ਵਾ, ਪਰ ਮੁੰਡੇ ਦਾ ਮੋਟਰਸਾਈਕਲ ਨਹੀਂ ਮੈਂ ਵੇਚਣ ਦੇਣਾ।
ਸੋਚ ਲਓ, ਔਖੇ ਨਾ ਬਾਅਦ ਚ। ਮੈਨੂੰ ਨਹੀਂ ਪਤਾ ਪੈਸੇ ਕਿੱਥੋਂ ਦੇਣੇ ਆ, ਇੰਤਜ਼ਾਮ ਤੁਹਾਨੂੰ ਕਰਨਾ ਪੈਣਾ ਪੈਸੇ ਦਾ। ਮੈਂ ਕਿੱਥੋਂ ਕੱਢੀਆਂ ਪੈਸੇ ਨੇ?
ਉਹ ਅੱਗੇ ਵੀ ਮੰਮੀ ਸਾਰੀ ਉਮਰ ਔਖੇ ਹੀ ਰਹੇ ਆ, ਸੌਖੇ ਅਸੀਂ ਹੋਏ ਕਿਹੜੇ ਵੇਲੇ ਆ? ਸੌਖੇ ਆ ਤੇ ਬਸ ਕਵਲ ਚਾਚੀ ਹੋਣੀ ਆ, ਹੋਰ ਤੇ ਨਹੀਂ ਕੋਈ ਸਾਡੇ ਘਰ 'ਚ ਸੌਖਾ।
ਉਹ ਚੱਲ ਕਿਸੇ ਦੇ ਵੱਲ ਵੇਖ ਕੇ ਨਾ ਆਪਣੇ ਕੱਖਾਂ ਕੁਲੀ ਢਾਈ ਦੀ ਦੀ, ਨਾਲੇ ਸ਼ੌਂਕ ਪੂਰੇ ਕਰੋ ਮਿਹਨਤ ਕਰਕੇ, ਪਰ ਚ ਕੁੰਡੀਆਂ ਲਾ ਕੇ ਏਦਾਂ ਸ਼ੌਂਕ ਨਹੀਂ ਹੁੰਦੇ ਪੂਰੇ।
ਮੇਰੀ ਗੱਲ ਸੁਣੋ ਨਾ, ਕੁੰਡੀਆਂ ਕਾਹਦੀਆਂ ਲਾਉਣੀਆਂ ਵਾ? ਚਲੋ ਮੰਨਿਆ ਉਹਨੇ ਨਿਆਣੇ ਨੇ ਗਲਤੀ ਕਰ ਲਈ ਆ ਪੈਸੇ ਵੇਖ ਕੇ, ਪਰ ਇੱਕ ਗੱਲ ਸੋਚੋ ਨਾ, ਸ਼ੌਂਕ ਤੇ ਤਾਂ ਹੀ ਪੂਰੇ ਹੋਣਗੇ ਜੇ ਨਿਆਣਾ ਬਾਹਰ ਅੰਦਰ ਜਾਊਗਾ ਤੇ। ਉੱਥੋਂ ਤੱਕ ਤੇ ਉਹਨੂੰ ਨਿਕਲਣ ਨਹੀਂ ਦਿੰਦੇ, ਪੈਸਾ ਤੇ ਲਾਉਂਦੇ ਤੇ ਲਾਉਣ ਨਹੀਂ ਡਏ।
ਆਨਾ ਜੇ ਵੀ ਸੋਚ ਲਓ, ਤੁਸੀਂ ਤਾਂ ਕਹਿੰਦੇ ਬੁਲਟ ਰੱਖ ਲਓ, ਪਰ 2 ਲੱਖ ਰੁਪਇਆ ਸਿਰ ਚੜਾ ਕੇ ਬਹਿਣਾ ਤੁਸੀਂ, ਕਿੱਥੋਂ ਦੇਣੇ ਬਾਅਦ ਚ ਅਸੀਂ?
ਚਾਹੇ ਜੋ ਮਰਜ਼ੀ ਹੁੰਦਾ ਵਾ, ਮੈਂ ਇੱਕੋ ਗੱਲ ਕਹਿ ਤੀ ਓ ਵੀ ਭਾਵੇਂ ਹੋ ਔਖੇ ਤੇ ਭਾਵੇਂ ਹੋ ਸੌਖੇ, ਮੈਂ ਬੁਲਟ ਨਹੀਂ ਓ ਦੇਣ ਦੇਣਾ। ਅੱਗੇ ਮੈਂ ਇੱਕ ਵਾਰੀ ਘਾਟਾ ਖਾ ਚੁੱਕੀ ਆ ਇੱਕ ਪੁੱਤ ਨੂੰ ਗਵਾ ਕੇ, ਹੁਣ ਮੈਂ ਦੋਹਰੇ ਘਾਟਾ ਨਹੀਂ ਖਾਣਾ ਚਾਹੁੰਦੀ। ਇਹ ਤੁਹਾਡੀ ਮਰਜ਼ੀ ਆ ਕੀ ਫੈਸਲਾ ਕਰਨਾ ਤੁਸੀਂ।
ਉਹ ਚੱਲ ਠੀਕ ਹੈ, ਤੁਹਾਡੀ ਮਰਜ਼ੀ ਤੇ ਮੇਰੀ ਮਰਜ਼ੀ ਹੈ, ਕੋਈ ਗੱਲ ਨਹੀਂ, ਹੋ ਜਾਂਗੇ ਔਖੇ ਸੌਖੇ, ਕੀ ਕਰਨਾ, ਰੱਖ ਲਓ ਬੁਲਟ, ਕੋਈ ਗੱਲ ਨਹੀਂ। ਇੱਕ ਗੱਲ ਮੇਰੀ ਕੰਨ ਖੋਲ ਸੁਣ ਲਾ, ਤੇਰੀ ਖੁਸ਼ੀ ਦਾ ਕਰਕੇ ਜਾਂ ਜਿੱਦ ਲਾ ਲਾ, ਬੁਲਟ ਰੱਖ ਲੈਨੇ ਆ, ਪਰ ਇੱਕ ਮੇਰੀ ਗੱਲ ਕੰਨ ਖੋਲ ਕੇ ਸੁਣ ਲਾ ਧਿਆਨ ਨਾਲ, ਤੂੰ ਵੀ ਸੁਣ ਲਾ, ਅੱਗੇ ਤੋਂ ਨਾ ਤੇ ਚੋਰੀ ਕਰਨੀ ਤੇ ਨਾ ਝੂਠ ਮਾਰਨਾ ਈ ਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਮੰਮੀ, ਡੈਡੀ, ਮੇਰੇ ਕੋਲ ਨਾ ਗਲਤੀ ਹੋ ਗਈ ਆ, ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਅੱਗੇ ਤੋਂ ਕੋਈ ਵੀ ਚੀਜ਼ ਲੈਣੀ ਆ ਨਾ ਤੇ ਤੁਹਾਨੂੰ ਦੱਸ ਦੂੰਗਾ, ਪਰ ਮੈਂ ਅੱਗੇ ਤੋਂ ਚੋਰੀ ਨਹੀਂ ਕਰਦਾ।
ਹਾਂ ਠੀਕ ਆ, ਜਿਹੜੀ ਵੀ ਚੀਜ਼ ਲੈਣੀ ਸਾਨੂੰ ਦੱਸ, ਅਸੀਂ ਪਏ ਔਖੇ ਹੀ ਸੌਖੇ ਹੀ ਏ, ਜੇ ਚੀਜ਼ ਲੈਣ ਵਾਲੀ ਹੋਊ ਤਾਂ ਲੈ ਕੇ ਜ਼ਰੂਰ ਦਵਾਂਗੇ, ਜੇ ਨਹੀਂ ਸਾਡੇ ਪਹੁੰਚ ਤਾਂ ਨਹੀਂ ਲਵਾਂਗੇ, ਠੀਕ ਨਹੀਂ?
ਵੇਖ ਪੁੱਤ, ਬਸ ਨਾ ਲੋਕਾਂ ਨੂੰ ਤੇ ਮੌਕਾ ਚਾਹੀਦਾ ਗੱਲਾਂ ਕਰਨ ਨੂੰ। ਹੁਣ ਆਹ ਗੱਲ ਤੇ ਤੂੰ ਕੀਤੀ ਆ ਨਾ ਘਰ ਦੇ ਵਿੱਚ, ਕਵਲ ਨੇ ਇੱਕ ਦੀਆਂ 100 ਸੁਣਾਉਣੀਆਂ ਸਾਨੂੰ। ਉਹ ਤੇ ਅੱਗੇ ਨਹੀਂ ਸੀ ਮਾਣ, ਅੱਗੇ ਨਹੀਂ ਸਾਨੂੰ ਪੱਲੇ ਬੰਨ੍ਹਦੀ ਘਰ ਦੇ ਵਿੱਚ, ਤੇ ਉਹਨੇ ਤੇ ਸਗੋਂ ਹੀ ਹੁਣ ਗੱਲਾਂ ਕਰਨੀਆਂ, ਨਾਲੇ ਆਂਢ ਗੁਆਂਢ ਢਿੰਡੋਰਾ ਪਿੱਟੂਗੀ ਤੇ ਕਿੰਨੀ ਸਾਡੀ ਲਹਾਈ ਹੋਣੀ ਆ।
ਕਿੰਨਾ ਤਮਾਸ਼ਾ ਲੱਗਾ ਘਰ ਸਾਡੇ, ਪਤਾ?
ਹਾਂ।
ਲੈ, ਬੁਲਟ ਨਾ ਦੇਣ ਦੀਆਂ ਗੱਲਾਂ ਕਰਨ ਡਏ ਆ ਤੇ ਕੋਈ ਨਹੀਂ, ਇੱਧਰ ਵੀ ਕਵਲ ਵਾ, ਬੁਲਟ ਤੇ ਵਕਾ ਕੇ ਛੱਡੂਗੀ। ਜਾਨੀ ਆ ਨਾ ਮੰਮੀ ਡੈਡੀ ਵੱਲ, ਕਿੱਡੇ ਖੇਖਣ ਕਰਨ ਡਏ ਅੰਦਰ ਬਹਿ ਕੇ।
ਮੁੰਡੇ ਨੇ ਅੰਦਰ ਬੂਹਾ ਮਾਰਿਆ ਵਾ, ਅੰਦਰ ਵੜ ਕੇ ਤੇ ਕੁੰਡੀ ਮਾਰੀ ਆ, ਤੇ ਜੇ ਮੈਂ ਆਖਿਆ ਵਾ ਤੇ ਗਾੜੀਓਂ ਮਾਂ ਵੀ ਮੈਨੂੰ ਪੈ ਗਈ ਆ ਤੇ ਪਿਓ ਵੀ ਪੈ ਗਿਆ ਵਾ।
ਉਹ ਤੇ ਉਦਾਂ ਹੀ ਲੋਹੇ ਲਾਖੇ ਹੋਏ ਰਹਿੰਦੇ ਆ, ਉਹਨਾਂ ਦੀ ਕਿਹੜੀ ਗੱਲ ਵਾ?
ਉਹ ਗੱਲ ਵੀ ਨਿਆਣੇ ਨੂੰ ਸਮਝਾਉਣਾ ਨਹੀਂ ਸਗੋਂ ਤੇ ਉਹਨੂੰ ਬੂਹਾ ਮਰਵਾ ਕੇ ਤੇ ਮਾਰ ਬੂਹਾ ਭੰਨਣ ਡਏ, ਪੁੱਤ ਪੁੱਤ ਬੂਹਾ ਖੋਲ।
ਤੇ ਹੁਣ ਪਤਾ ਕੀ ਗੱਲਾਂ ਕਰਨ ਡਏ ਅੰਦਰ ਵੀ ਬੁਲਟ ਨਹੀਂ ਵੇਚਣਾ, ਰੱਖ ਲੈਨੇ ਆ, ਲਾ ਲਾਂਗੇ ਇਹ ਪੈਸੇ। ਤੇ ਮੈਂ ਤੁਹਾਨੂੰ ਕਹੀ ਜਾਂਦੀ ਜੇ ਵੀ ਬੁਲਟ ਵੇਚ ਦੋ।
ਤੇ ਬੁਲਟ ਨਹੀਂ ਵੇਚਣਾ ਤੇ ਬੁਲਟ ਦੱਸ ਸਿਰ 'ਚ ਮਾਰਨਾ ਵਾ? ਹੋਰ ਹੀ ਇਹਨੂੰ ਭੂਏ ਚੜਾਉਣ ਡਏ ਆ। ਆਨਾ ਆਨਾ ਉਹ ਤਾਂ ਅਸੀਂ ਇਕੱਠਾ ਕਰਨ ਡਏ, ਮੁੰਡੇ ਸਾਡੇ ਨੇ ਬਾਹਰ ਜਾਣਾ, ਇਹਨਾਂ ਨੂੰ ਚੰਗਾ ਨਹੀਂ ਲੱਗਦਾ ਤੇ ਉਹ ਤਾਂ ਬੁਲਟ ਨਹੀਂ ਵੇਚਣਾ। ਜਿਹੜਾ ਉਹ ਲਿਆਂਦਾ 2 ਲੱਖ ਤੇ ਉਹਦਾ ਦਬਾ ਦਬ ਬੁਲਟ ਖਰੀਦ ਲਿਆਏ ਆ, ਰੱਖ ਲੈ ਬੁਲਟ।
ਤੁਹਾਨੂੰ ਨਹੀਂ ਕੋਈ ਲੋੜ ਬੋਲਣ ਦੀ, ਉਹਨਾਂ ਦੀਆਂ ਰਲੀਆਂ ਹੀ ਚੁਗਦੀਆਂ ਵਾ। ਹੁਣ ਕਹੀ ਜਾਂਦੇ ਬੁਲਟ ਰੱਖ ਲੈਨੇ ਆ ਮੁੰਡੇ ਦਾ, ਵੇਚਣ ਨੂੰ ਜੀ ਨਹੀਂ ਕਰਦਾ, ਭੈਣ ਨੂੰ ਕੋਈ ਨਹੀਂ ਪੈਸੇ ਦੇ ਦਾਂਗੇ। ਇਹ ਇਹਨਾਂ ਦੀ ਮਿਲੀ ਭੁਗਤ ਵਾ, ਸਾਡੇ ਸਾਹਮਣੇ ਇਦਾਂ ਕਰਦੇ ਆ।
ਕੋਈ ਗੱਲ ਨਹੀਂ, ਆ ਲੈਣ ਦੇ ਅੰਦਰੋਂ, ਇਹਨਾਂ ਨੂੰ ਮੈਂ ਪੁੱਛਣੀ ਆ ਨਾ ਜਰਾ ਕੁ ਚੰਗੀ ਤਰ੍ਹਾਂ ਹੀ ਵੀ ਇਹ ਕਿੱਦਾਂ ਦੀ ਗੱਲ ਹੋਈ, ਲਿਆਂਦੇ ਪੈਸੇ ਕਿਸ ਕੰਮ ਲਈ ਤੇ ਏਦਾਂ ਚੀਜ਼ਾਂ ਖਰੀਦ ਲਓ ਦਵਾ ਦਵ ਤੇ ਉਹ ਲਾ ਲਓ ਖਰੀਦ ਕੇ।
ਉਹ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਪਲਾਨ ਬਣਾਈ ਆ ਵੀ ਪੈਸੇ ਹੱਥ ਆਏ ਆ ਤੇ ਉਡਾ ਲਈਏ ਸੁਰਲੀਆਂ, ਸੁਰਲੀਆਂ ਉਡਾਉਣ ਤੇ ਹੋਏ ਈ ਹੁਣ।
ਨਹੀਂ ਵੀ ਚੀਜ਼ਾਂ ਅੱਗੇ ਘਰ ਘਰ ਥੋੜੀਆਂ ਹੈਗੀਆਂ, ਹੋਰ ਦਵਾ ਦਵ ਲਿਆ ਕੇ ਤੇ ਬੁਲਟ ਖਲਿਆਰ ਲਿਆ ਵਾ। ਬੁਲਟ ਕੋਲੋਂ ਪਾਲਾ ਹੁੰਦਾ ਸੀ? ਜਿਹੜਾ ਕੰਮ ਕਰਨ ਵਾਲਾ ਬੰਦਾ ਉਹ ਕਰੇ।
ਵੇਖ ਲਓ ਡੈਡੀ ਜੀ, ਨਾ ਤੁਹਾਨੂੰ ਪੁੱਛਿਆ ਨਾ ਗਿੱਛਿਆ ਤੇ ਸਾਂਝੇ ਘਰ ਦੇ ਵਿੱਚ ਬੁਲਟ ਲਿਆ ਕੇ ਖੜਾ ਕਰ ਲਿਆ ਵਾ। ਤੇ ਮਜਾਲ ਵਾ ਕਿਤੇ ਮੇਰੀ, ਤੁਹਾਨੂੰ ਪੁੱਛੇ ਤੋਂ ਬਗੈਰ ਮੈਂ ਕਦੀ ਕਿਤੇ ਐ ਰੁਪਈਏ ਦੀ ਚੀਜ਼ ਵੀ ਲਿਆਂਦੀ ਹੋਵੇ? ਕਦੀ ਮੈਂ ਸ਼ੌਂਕ ਬੌਂਕ ਨਹੀਂ ਕੋਈ ਕੀਤਾ, ਕਦੀ ਨਹੀਂ ਕਿਤੇ ਗਈ, ਘਰੇ ਰਹਿਨੀ ਆ। ਭਾਵੇਂ ਮੇਰਾ ਖਸਮ ਵੀ ਕਮਾਉਣ ਡਿਆ, ਮੇਰਾ ਪੁੱਤ ਵੀ ਕਮਾਉਣ ਡਿਆ, ਨਹੀਂ ਤੇ ਹੋਵਾਂ ਮੈਂ ਵੀ ਇਹਨਾਂ ਵਰਗੀ ਤੇ ਚੁੱਕਾਂ ਝੋਲਾ ਤੇ ਜਿੱਧਰ ਨੂੰ ਮਰਜ਼ੀ ਤੁਰੀ ਫਿਰਾਂ।
ਇਹਨਾਂ ਨੇ ਸ਼ਰਮ ਹੀ ਲਾਹਤੀ ਆ, ਕਿਤੇ ਮਾਸਾ ਇਹਨਾਂ ਨੂੰ ਸ਼ਰਮ ਹੈ ਆ? ਇੱਕ ਨਹੀਂ, ਇਹ ਸਾਰੇ ਚੋਰ ਕੁੱਤੀ ਤਿੰਨੇ ਰਲੇ ਆ। ਘੱਟ ਇਹਨਾਂ ਚੋਂ ਕੋਈ ਵੀ ਨਹੀਂ, ਇੱਕ ਵੀ ਘੱਟ ਨਹੀਂਗਾ।
ਇਹਨਾਂ ਦਾ ਉਹ ਹਾਲ ਹੋਣਾ ਜਿਹੜਾ ਯਾਦ ਕਰਨਗੇ, ਵੇਖ ਲਿਓ ਜੇ ਨਾ ਹੋਊ ਗੱਲ ਨੂੰ।
ਕੋਈ ਗੱਲ ਨਹੀਂ, ਆ ਲੈਣ ਦੇ ਗੁਰਨਾਮ ਨੂੰ, ਇਹਨੂੰ ਮੈਂ ਪੁੱਛਣੀ ਆ ਨਾ, ਇਹਨੂੰ ਮੈਂ ਜਰਾ ਕੁ ਸਮਝਾਉਣੀ ਆ, ਵੇਖੀਂ ਕਿੱਦਾਂ ਸਮਝਦਾ ਵਾ ਇਹ।
ਮੇਰਾ ਕੰਮ ਹੀ ਤੁਹਾਨੂੰ ਦੱਸਣਾ, ਫੇਰ ਤੁਸੀਂ ਕਹਿਣਾ ਸੀ ਦੱਸਿਆ ਨਹੀਂ ਕਿਸੇ ਨੇ, ਤੇ ਮੈਂ ਉਹ ਆਪਣਾ ਕੰਮ ਦਿੱਤਾ ਵਾ ਕਰ। ਹੁਣ ਗਾੜੀ ਤੁਹਾਡਾ ਵਾ ਵੀ ਤੁਸੀਂ ਉਹਨਾਂ ਨੂੰ ਪੁੱਛਣਾ ਵਾ ਤੇ ਕਿਹੜੇ ਤਰੀਕੇ ਨਾਲ ਪੁੱਛਣਾ ਵਾ, ਤੇ ਮੇਰਾ ਨਾਂ ਨਾ ਵਿੱਚ ਲਿਓ, ਮੇਰੇ ਤੇ ਅੱਗੇ ਬੜੀ ਕਢਾਂਦੀ ਆ, ਗਲ ਪਈ ਨਹੀਂ ਲੱਥਦੀ ਵੀ।
ਲੱਥਦੀ ਭਲਾ ਗਲ ਪਈ, ਐਡੀ ਕਿਤੇ ਹੋਊ ਆ, ਇੰਨਾ ਹੀ ਡਰੀ ਜਾਣ ਡਈ ਤੂੰ। ਵੇਖੀਂ ਹਾਂ ਕਿੱਦਾਂ ਸਮਝਦੇ ਆ, ਸਮਝਣਗੇ ਨਾ ਤੇ ਤੁਸੀਂ ਵੀ ਜਰਾ ਕੁ ਉਹਨੂੰ ਗੁਰਨਾਮ ਦੇ ਕੰਨ ਖਿੱਚੋ। ਏਦਾਂ ਮੈਂ ਉਹ ਪੰਮੋ ਨੇ ਤੇ ਮਗਰ ਹੀ ਲਾਇਆ ਵਾ, ਜੋ ਕੁਛ ਆਂਦੀ ਉਹੋ ਹੀ ਕਰਦਾ, ਉਹੋ ਹੀ ਕਰਦਾ ਵਾ। ਤੇ ਅੱਜ ਆ ਲੈਣ ਦੇ ਇੱਥੇ ਜਰਾ ਕੁ ਤੇ ਵੇਖੀਂ ਹਾਂ।
ਉਹ ਮੈਂ ਤੇ ਆਂਢ ਗੁਆਂਢ ਦੇ ਤਮਾਸ਼ੇ ਤੋਂ ਡਰਦਾ ਨਹੀਂ, ਨਹੀਂ ਤੇ ਸਿੱਧਾ ਤੇ ਮੈਂ ਇਹਨਾਂ ਨੂੰ ਕਰਦਾ, ਇੱਕ ਨਹੀਂ ਮੈਂ ਸਾਰਿਆਂ ਨੂੰ ਕਰਦਾ ਸਿੱਧਾ। ਜਿਹੜੀ ਇਹਨਾਂ ਨੇ ਹਾਲ ਸਾਡਾ ਕਰਨ ਦਾ ਚਾਲ ਫੜੀ ਇਹਨਾਂ ਨੇ।
ਤੇ ਜਦੋਂ ਸਾਡੇ ਘਰ
ਪੁੱਠੇ ਕੰਮਾਂ ਨੂੰ ਪਏ ਆ, ਪੁੱਠੇ ਕੰਮਾਂ ਨੂੰ।
ਸਾਡੇ ਘਰ ਕਲੇਸ਼ ਪਿਆ ਵਾ, ਤੇ ਅਸੀਂ ਆਂਢ ਗੁਆਂਢ ਨੂੰ ਕੀ ਆਖਣਾ ਵਾ? ਆਪਣੇ ਧੀਆਂ ਪੁੱਤਾਂ ਨੂੰ ਸਮਝਾਉਣਾ ਨੀਗਾ? ਸਮਝਾਉਣ ਦਾ ਸਾਡਾ ਫਰਜ਼ ਵਾ।
ਘਰੋਂ ਵੀ ਨਾ ਸੜੇ ਬਲੇ ਆਈਦਾ, ਹੁਣ ਹਵੇਲੀ ਆ ਕੇ ਬਹਿ ਗਿਆ, ਇੱਥੇ ਟਾਈਮ ਪਾਸ ਨਹੀਂ ਹੋਣ ਡਿਆ। ਜੇ ਗੱਲ ਸੋਚੀਏ ਤੇ ਮੁੰਡਾ ਸਾਡਾ ਸਹੀ ਬੋਲਦਾ ਵਾ, ਕੀ ਮੁੱਲ ਪਿਆ ਸਾਡਾ ਸਾਂਝੇ ਘਰ 'ਚ? ਸਾਰੀ ਉਮਰ ਕਰਦਾ ਮਰ ਗਿਆ ਪੈਲੀਆਂ 'ਚ, ਮੈਂ ਘੱਟੇ ਘੱਟੀ ਬਣ ਗਿਆ, ਡੰਗਰ ਵੱਛਾ ਸਾਂਭਿਆ, ਇਹਨਾਂ ਮਾਸਾ ਮੁੱਲ ਨਹੀਂ ਪਾਇਆ, ਕੌਡੀ ਜਿੰਨਾ ਮੁੱਲ ਨਹੀਂ ਪਾਇਆ, ਉਲਟਾ ਗੱਲਾਂ ਕਰਦੇ ਈ ਓ। ਤੇ ਸਾਡੇ ਮੁੰਡੇ ਨੇ ਆਈਲੈਟ ਕਰ ਹੀ ਲਈ ਬੁਰਿਆਂ ਪਾਪਾਂ ਨੂੰ, ਹੁਣ ਪੈਸੇ ਲਾਉਣ ਤੋਂ ਪਸਾਂਹ ਚੱਲਦੇ ਆ। ਛੱਡ ਮਨਾ, ਕੀ ਫਾਇਦਾ ਝੂਰਨ ਦਾ ਜਦੋਂ ਕਿਸਮਤ ਹੀ ਮਾੜੀ ਆਪਣੀ। ਚਾ ਇਦਾਂ ਕਰਦਾ, ਸਿਰ ਪੀੜ ਬੜੀ ਹੋਣ ਡਈ, ਚਾਹ ਘੁੱਟ ਪੀਣਾ ਜਾ ਕੇ ਘਰ।
ਵੇ ਗੁਰਨਾਮ।
ਹਾਂ ਮੰਮੀ।
ਇੱਧਰ ਆ, ਮੇਰੀ ਗੱਲ ਸੁਣ।
ਦੱਸੋ ਕੀ ਗੱਲ ਆ?
ਉਹ ਜਿਹੜਾ ਬੁਲਟ ਜਿਹਾ ਵਾ ਨਾ, ਉਹਨੂੰ ਬੰਦੇ ਦਾ ਪੁੱਤ ਬਣ ਕੇ ਉਹਨੂੰ ਵੇਚ ਦੇ ਤੇ ਕੁੜੀ ਦੇ ਪੈਸੇ ਉਹ ਤਾਂ ਹੀ ਉਹਨੂੰ ਦੇ ਕੇ ਆਓ।
ਮੰਮੀ, ਜੋ ਮਰਜ਼ੀ ਹੋ ਜੇ, ਬੁਲਟ ਨਹੀਂ ਵੇਚਣਾ, ਸਿੱਧੀ ਗੱਲ ਮੈਂ।
ਕੀ ਗੱਲ, ਬੁਲਟ ਕਿਉਂ ਨਹੀਂ ਵੇਚਣਾ?
ਮੰਮੀ, ਅੱਜ ਤੱਕ ਤੁਹਾਡੇ ਕੋਲੋਂ ਚੀਜ਼ ਕਦੀ ਮੰਗੀ ਆ? ਨਾ ਤੁਸੀਂ ਕਦੀ ਲੈ ਕੇ ਦਿੱਤੀ ਮੈਨੂੰ। ਤੇ ਜੇ ਮੁੰਡੇ ਨੇ ਬੁਲਟ ਲਿਆ ਤੇ ਕਿੱਡੀ ਨੇਰੀ ਆ ਗਈ ਆ?
ਚੱਲ ਨਹੀਂ ਨਾ ਨੇਰੀ ਆ ਗਈ ਤੇ ਹੁਣ ਰਕਮ ਉਹ ਤਾਂ ਨਾ ਮੁੰਡੇ ਨੂੰ ਬਾਹਰ ਘਲਾਉਣਾ ਤੇ ਘਲਾ ਲਾ ਜਿੱਥੋਂ ਘਲਾਉਣਾ ਵਾ। ਸਾਡੇ ਵੱਲ ਨਾ ਕੋਈ ਦੀ ਵੀ ਆਸ ਰੱਖੀਂ, ਆਨੇ ਦੀ ਆਸ ਨਾ ਰੱਖੀਂ ਤੇ ਕੁੜੀ ਦੇ ਵੀ ਦਿੰਦਾ ਰਹੀਂ ਜਿੱਥੋਂ ਦੇਣੇ ਆ।
ਦੇ ਦੂੰ ਮੈਂ ਆਪੇ, ਠੀਕ ਆ। ਜੇ ਤੁਸੀਂ ਨਾ ਹੀ ਕਰਤੀ ਨਾ, ਫਿਰ ਮੈਂ ਆਪੇ ਇੰਤਜ਼ਾਮ ਕਰ ਲੂੰਗਾ।
ਕਰਦਾ ਰਹੋ ਜਿੱਥੋਂ ਕਰਨਾ ਵਾ।
ਆਹੋ।
ਜੇ ਆਖੀਦਾ ਨਾ ਕੋਈ ਗੱਲ ਤੇ ਗਾੜੀਓਂ ਵੱਢ ਖਾਣ ਪੈਂਦਾ ਵਾ। ਕੋਈ ਗੱਲ ਸੁਣਨੀ ਨਹੀਂ ਵੀ ਘਰ ਦੇ ਵਿੱਚ ਕਿਹੜੀ ਗੱਲ ਕਰਨੀ, ਸਲਾਹ ਨਾਲ, ਕਿਹੜੀ ਨਹੀਂ ਕਰਨੀ।
ਤੇ ਮੰਮੀ, ਕਾਹਦੀ ਸਲਾਹ ਕਰਾਂ ਮੈਂ? ਜੇ ਮੁੰਡਾ ਲੈ ਹੀ ਆ ਤੇ ਕਿਹੜੀ ਆਖਰ ਆ ਗਈ ਆ?
ਮੈਂ ਇੱਕ ਗੱਲ ਦੱਸਾਂ ਵੀ ਜਿੱਦਾਂ ਦੇ ਤੁਹਾਡੇ ਲੱਛਣ ਵਾ, ਜਿਹੜੇ ਤੁਸੀਂ ਫੜੇ ਆ ਤਿੰਨਾਂ ਨੇ, ਮੈਨੂੰ ਉਮੀਦ ਆ ਵੀ ਇੱਕ ਨਾ ਇੱਕ ਦਿਨ ਤੁਸੀਂ ਸਾਨੂੰ ਨਾ ਸੜਕ ਤੇ ਲੈ ਆਵੋਗੇ, ਜਿਹੜੀਆਂ ਤੁਹਾਡੀਆਂ ਕਮਾਈਆਂ ਤੇ ਤੁਹਾਡੇ ਕੰਮ ਆ।
ਅੱਛਾ ਡੈਡੀ ਜੀ, ਬੜੀ ਛੇਤੀ ਸਾਡੇ ਇੰਨੇ ਕੁ ਮੋਟਰਸਾਈਕਲ ਨਾਲ ਤੁਸੀਂ ਸੜਕ ਤੇ ਆ ਚੱਲੇ ਆ। ਮੈਨੂੰ ਇਹ ਦੱਸੋ ਵੀ ਜਿੱਦਣ ਹੀਰੇ ਨੂੰ ਬਾਹਰ ਭੇਜਿਆ ਸੀਗਾ, ਉਦੋਂ ਨਹੀਂ ਤੁਸੀਂ ਸੜਕ ਤੇ ਆਏ? ਜਿੱਦਣ ਹੀਰੇ ਦਾ ਮੁੰਡਾ ਬਾਹਰ ਗਿਆ ਸੀ, ਉਦੋਂ ਨਹੀਂ ਤੁਸੀਂ ਸੜਕ ਤੇ ਆਏ? ਸਾਡੇ ਵਾਰੀ ਬੜੀ ਛੇਤੀ ਸੜਕ ਤੇ ਆ ਚੱਲੇ ਈ ਓ ਤੁਸੀਂ। ਮੈਨੂੰ ਸਾਰਾ ਹੀ ਪਤਾ ਵਾ, ਜਿਹੜੀਆਂ ਤੁਹਾਡੀਆਂ ਸਾਰਿਆਂ ਦੀਆਂ ਰਲੀਆਂ ਚੁਗਦੀਆਂ ਵਾ, ਮੈਂ ਸਭ ਜਾਣਦੀ ਆ। ਮੈਂ ਕੋਈ ਨਿਆਣੀ ਨਹੀਂ ਹੈਗੀ। ਤੁਸੀਂ ਬਸ ਨਾ ਇਹੋ ਹੀ ਆ ਵੀ ਜੋ ਕੁਛ ਵਾ ਨਾ ਕਵਲ ਜੋਗਾ ਰਹਿ ਜੇ, ਇਹਨਾਂ ਦਾ ਨਾ ਕੁੱਖ ਵੀ ਬਣੇ।
ਜਦੋਂ ਦੇ ਵੀ ਤੁਸੀਂ ਇਸ ਘਰ ਦੇ ਵਿੱਚ ਤਿੰਨੇ, ਤੁਸੀਂ ਇੱਕ ਕੰਮ ਨਹੀਂ ਚੱਜ ਦਾ ਕੀਤਾ ਤੇ ਨਾ ਤੁਹਾਨੂੰ ਆਉਣਾ ਹੀ ਆ। ਕੋਈ ਥੋੜੀ ਬਾਹਲੀ ਸ਼ਰਮ ਕਰ ਲੋ, ਕੋਈ ਲੋਕਾਂ ਨੂੰ ਵੀ ਵੇਖ ਲੋ, ਉਹ ਵੀ ਇਹੋ ਜਿਹੇ ਕੰਮ ਕਰਨ ਡਏ ਜਿਹੜੇ ਤੁਸੀਂ ਕਰਨ ਡਏ ਆ।
ਮੈਨੂੰ ਦੱਸੋ ਨਾ ਵੀ ਅਸੀਂ ਕਿਹੜਾ ਕੰਮ ਮਾੜਾ ਕਰਤਾ ਵਾ? ਸਾਡੇ ਘਰ ਦੇ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਸਾਡੇ ਪੁੱਤ ਤੇ ਪੈਸੇ ਨਾ ਲਾਉਣ ਤੇ ਅਸੀਂ ਜਾ ਕੇ ਤੇ ਕੁੜੀ ਕੋ ਪੈਸੇ ਮੰਗ ਕੇ ਲਿਆਏ ਤੇ ਫੇਰ ਅਸੀਂ ਪੁੱਤ ਨੂੰ ਬਾਹਰ ਭੇਜਣ ਦੀਆਂ ਉਹ ਗੱਲ ਸਕੀਮਾਂ ਕਰ ਦਿੰਦੇ। ਚਲੋ ਜੇ ਹੁਣ ਮੇਰੀ ਗੱਲ ਸੁਣੋ ਵੀ ਹੁਣ ਨਿਆਣਾ ਸਾਡਾ ਹੈਗਾ ਇੱਕ ਤੇ ਸਾਡੇ ਕੋਲ ਨਹੀਂ ਰਿਹਾ, ਜੇ ਉਹਨੇ ਹੁਣ ਸ਼ੌਂਕ ਨਾਲ ਲੈ ਦਿੱਤਾ ਲੈਣ ਤਾ ਵਾ ਤੇ ਹੁਣ ਅਸੀਂ ਉਹਨੂੰ ਮਾਰ ਦਈਏ, ਉਹਦਾ ਗਲਾ ਘੁੱਟ ਦਈਏ? ਸਾਡੇ ਕੋਲ ਤੇ ਹੈ ਵੀ ਉਹ ਕੁਛ ਹੀ ਆ।
ਵੀ ਕੁੜੀ ਕੋ ਲੈ ਆਏ ਆ, ਅਸੀਂ ਮੰਗ ਕੇ ਲੈ ਆਏ, ਕੁੜੀ ਨੂੰ ਦੇਣੇ ਨੀ ਗੇ? ਅਸਕਰ ਦੇਣੇ ਹੀ ਆ, ਘਰੋਂ ਦੇਣੇ, ਕਿੱਥੋਂ ਦੇਣੇ ਆ, ਇਹ ਵੀ ਦੱਸ ਨਾ।
ਮੰਮੀ, ਉਹ ਸਾਡੀ ਟੈਨਸ਼ਨ ਵਾ ਵੀ ਅਸੀਂ ਕਿੱਥੋਂ ਦੇਣੇ ਆ, ਪਰ ਤੁਹਾਨੂੰ ਨਹੀਂ ਆਂਦੇ ਵੀ ਤੁਸੀਂ ਘਰ ਚੋਂ ਦਓ।
ਤੈਨੂੰ ਘਰੇ ਕਿੱਥੋਂ ਆਉਣੇ ਆ? ਉਹ ਕਿੱਥੋਂ ਅਰਸ਼ਾਂ ਤੋਂ ਉਤਰਨੇ ਤੈਨੂੰ? ਸਾਡੀ ਟੈਨਸ਼ਨ ਵਾ, ਅਸੀਂ ਦਵਾਂਗੇ ਨਾ ਦਵਾਂਗੇ।
ਚੋਰੀਆਂ ਕਰ ਕਰ ਚੀਜ਼ਾਂ ਨਹੀਂ ਬਣਾਈ ਦੀਆਂ ਹੁੰਦੀਆਂ, ਕਮਾਈ ਕਰੋ, ਜਿਹੜਾ ਜਹਾਨ ਦਾ ਕੰਮ ਆ।
ਦੁਨੀਆ ਵੀ ਵੇਖੇ ਵੀ ਇਹਨਾਂ ਨੇ ਕਮਾਈ ਕਰਕੇ ਤੇ ਫੇਰ ਕੀਤਾ ਵਾ ਕੰਮ। ਅੱਗੇ ਅੰਤਰੇ ਆਉਂਦੇ ਰਹੇ ਆ, ਉੱਥੋਂ ਆ ਜਾਂਦੇ ਰਹੇ ਬੈਂਕ ਚੋਂ, ਤੇ ਹੁਣ ਇਹ ਕੁੜੀ ਫੇਰੇ ਮਾਰਿਆ ਕਰੂਗੀ, ਫੇਰ ਸਾਡੇ ਵੱਲ ਤੋਰ ਦਿਆ ਕਰਿਓ ਵੀ ਮਾਂ ਪਿਓ ਨੂੰ ਪੁੱਛ ਜਾ ਕੇ।
ਉਹ ਬੈਂਕ ਮੈਂ ਦੱਸਦਾ, ਕੋਈ ਨਹੀਂ, ਮੈਂ ਸਮਝਾਉਣਾ। ਬੈਂਕ ਦੀ ਟੈਨਸ਼ਨ ਲਓ, ਉਹ ਮੈਂ ਤਾਰਤਾ ਵਾ, ਕਲੀਅਰ ਕਰਤਾ ਵਾ, ਚੰਗਾ ਹੁਣ ਤੁਹਾਡੇ ਕੋਈ ਨਹੀਂ ਆਉਂਦਾ।
ਤੁਸੀਂ ਉਹ ਵੀ ਰੌਲਾ ਪਾਇਆ ਸੀ ਨਾ, ਇਹਨੇ ਲਿਮਟ ਬਣਾਈ, ਇਹਨੇ ਲਿਮਟ ਬਣਾਈ ਆ। ਉਹ ਤੇ ਸਿਆਪਾ ਅਸੀਂ ਉਦੋਂ ਦਾ ਹੀ ਗਲੋਂ ਲਾਹ ਦਿੱਤਾ ਵਾ। ਤੁਹਾਡੀਆਂ ਉਹ ਵੀ ਅੱਖਾਂ 'ਚ ਰੜਕਦੇ ਸੀ, ਪਰ ਇੱਕ ਗਲਤੀ ਸਾਡੇ ਕੋਲ ਹੋ ਗਈ, ਸਾਨੂੰ ਉਹ ਪੈਸੇ ਤਾਰਨੇ ਨਹੀਂ ਚਾਹੀਦੇ ਤੇ ਅਸੀਂ ਇਹਨਾਂ ਅਗਾੜੀ ਹੱਥ ਡਾਉਂਦੇ ਵੀ ਨਾ। ਸਾਨੂੰ ਕੀ ਪਤਾ ਸੀਗਾ ਵੀ ਸਾਡੇ ਪੁੱਤ ਦੇ ਬੈਂਡ ਆ ਜਾਣੇ ਆ ਤੇ ਅਸੀਂ ਉਹਦੇ ਉੱਤੇ ਲਾ ਦਿੰਦੇ ਤੇ ਨਾ ਸਾਨੂੰ ਕਿਸੇ ਦੇ ਹੱਥਾਂ ਵੱਲ ਵੇਖਣਾ ਪੈਂਦਾ ਤੇ ਨਾ ਕਿਸੇ ਦੀਆਂ ਗੱਲਾਂ ਹੀ ਸੁਣਨੀਆਂ ਪੈਂਦੀਆਂ।
ਨਹੀਂ, ਚੰਗਾ ਹੋ ਗਿਆ ਤਾਰਤੇ ਤੇ, ਨਾ ਤਾਰਦੇ ਤੇ ਉਹ ਰੋਜ਼ ਫੇਰੇ ਮਾਰਦੇ। ਬਹੁਤ ਸੋਹਣੀ ਅਕਲ ਸੀਗੀ ਵੀ ਆ ਇਹਨਾਂ ਦੇ ਘਰ ਬੈਂਕ ਵਾਲੇ ਆਉਂਦੇ ਆ।
ਆਹੋ।
ਖੜਨਾ ਕਿਹਨੂੰ ਸੀਗਾ? ਇਹਨੂੰ।
ਕਿਤੇ ਨੀ ਡੈਡੀ ਨੂੰ ਬੈਂਕ ਵਾਲੇ ਫੜ ਕੇ ਲੈ ਚੱਲੇ। ਜੇ ਲੈ ਜਾਂਦੇ ਨਾ ਤਾਂ ਅਸੀਂ ਸਾਰੇ ਇੱਥੇ ਸੀਗੇ, ਛਡਾ ਲਿਆਉਣਾ ਸੀਗਾ।
ਕੋਈ ਲਿਮਟ ਨਹੀਂ ਇਹਨਾਂ ਨੇ ਤਾਰੀ, ਝੂਠ ਬੋਲਦੇ ਆਏ। ਜੇ ਲਿਮਟ ਚੁੱਕਣ ਲੱਗਿਆਂ ਡੈਡੀ ਦੇ ਸਾਈਨ ਹੋਏ ਸੀ ਤੇ ਤਾਰਨ ਲੱਗਿਆਂ ਕਿਉਂ ਨਹੀਂ ਹੋਏ? ਇਹ ਸਭ ਇਹਨਾਂ ਦੀਆਂ ਗੱਲਾਂ ਹੀ ਆ, ਗੱਲਾਂ ਇਸ ਬੁੱਢੀ ਕੋ ਜਿੰਨੀਆਂ ਮਰਜ਼ੀ ਸੁਣ ਲਓ।
ਨਹੀਂ ਭੈਣਾ, ਜਦੋਂ ਪੈਸੇ ਤਾਰਦੇ ਨਾ, ਬੈਂਕ ਲੈ ਲੈਂਦੀ ਪੈਸੇ, ਕੋਈ ਚੱਕਰ ਨਹੀਂ ਹੁੰਦਾ। ਕੱਲ ਨੂੰ ਤੁਹਾਨੂੰ ਮੈਂ ਨਾ ਸਰਟੀਫਿਕੇਟ ਲਿਆ ਦੂੰ ਕਲੀਅਰ ਤੇ, ਚੰਗਾ, ਜੇ ਨਹੀਂ ਯਕੀਨ ਆਉਂਦਾ ਤੇ।
ਤੇ ਲਿਆ ਦੇ, ਅਸੀਂ ਤੇ ਆਖਣ ਡਏ ਵੀ ਲਿਆ ਕੇ ਵਿਖਾਲ, ਫੇਰ ਸਾਨੂੰ ਯਕੀਨ ਆਉਣਾ। ਸਾਨੂੰ ਨਹੀਂ ਤੇਰੇ ਤੇ ਯਕੀਨ। ਇਹ ਥੋੜਾ ਵੀ ਲਿਆ ਕੇ ਤੂੰ ਵਰਤ ਲਏ ਕੱਲੇ ਨੇ ਤੇ ਸਾਰਿਆਂ ਨੂੰ ਮਗਰੋਂ ਤੋੜੀ ਪੈ ਜੇ। ਇਹ ਕੰਮ ਨਹੀਂ ਹੋਣ ਦੇਣਾ ਅਸੀਂ ਸਾਂਝੇ ਘਰ ਦੇ ਵਿੱਚ ਇਹ ਕੰਮ।
ਮੰਮੀ, ਨਹੀਂ ਪੈਂਦੇ, ਜਦੋਂ ਮੈਂ ਨਾ ਨਹੀਂ ਪੈਂਦੇ, ਠੀਕ ਹੈ ਨਾ? ਕੱਲ ਨੂੰ ਲਿਆ ਕੇ ਸਰਟੀਫਿਕੇਟ ਦੇ ਦੂੰ ਤੁਹਾਨੂੰ ਮੈਂ, ਠੀਕ ਹੈ ਨੀ?
ਦੇ ਦੇ, ਫੇਰ ਸਾਨੂੰ ਯਕੀਨ ਆਉਣਾ, ਸਾਨੂੰ ਨਹੀਂ ਆਉਂਦਾ ਓਨਾ ਚਿਰ।
ਉਹ ਮੰਮੀ, ਜਦੋਂ ਅਸੀਂ ਕਹਿ ਦਿੱਤਾ ਵੀ ਅਸੀਂ ਨਹੀਂ ਕਿਸੇ ਨੂੰ ਪੈਸਾ ਪੈਣ ਦਿੰਦੇ, ਅਸੀਂ ਜਦੋਂ ਤਾਰ ਹੀ ਦਿੱਤੇ ਆ ਤੇ ਫਿਰ ਤੁਸੀਂ ਬਦੋ ਬਦੀ ਕਿਉਂ ਮਨਾਈ ਜਾਂਦੇ ਹੋ? ਹੁਣ ਤੁਹਾਨੂੰ ਬਾਅਦ ਵਿੱਚ ਕਿਸੇ ਨੇ ਪੁੱਛੇ ਆ ਪੈਸੇ? ਕੋਈ ਆਇਆ ਘਰ ਦੇ ਵਿੱਚ? ਤੁਸੀਂ ਤਾਂ ਮੰਨਦੇ ਹੀ ਨਹੀਂ ਆ, ਤੁਹਾਨੂੰ ਤਾਂ ਸਾਡੇ ਤੇ ਯਕੀਨ ਹੀ ਹੈ ਨਹੀਂ ਆ।
ਸੁਣੀ ਜਾਓ ਗੱਲਾਂ।
ਵਾ, ਚੁੱਕਣਾ ਦਿੰਦੇ ਲੋਕੀ।
ਯਕੀਨ।
ਜ਼ੁਬਾਨ ਵੇਖ ਲਓ ਇਹਦੀ ਕਿੱਦਾਂ ਚੱਲਦੀ ਆ। ਜਿੱਦਾਂ ਮੁੰਡੇ ਨੂੰ ਗਲਤ ਸਿੱਖਿਆ ਇਹਨੇ ਦਿੱਤੀ ਨਾ, ਉਹੋ ਕੁਛ ਮੁੰਡਾ ਕਰਨ ਡਿਆ। ਅੱਜ ਉਹਨੇ ਬੁਲਟ ਲਿਆਂਦਾ ਵਾ, ਕੱਲ ਨੂੰ ਤੈਨੂੰ ਪੁੱਛੂ ਗਿਛੂਗਾ ਨਾ, ਚੋਰੀ ਕਰਕੇ ਗੱਡੀ ਲਿਆਊਗਾ, ਫੇਰ ਕਿਸੇ ਦੀ ਕੁੜੀ ਕੱਢ ਲਿਆਊਗਾ, ਫੇਰ ਸੌਖੀ ਆ ਮੁੰਡੇ ਨੂੰ ਹੱਥਾਂ ਚੋਂ ਕੱਢ ਕੇ।
ਇਹਨਾਂ ਨਾ ਮੁੰਡੇ ਦਾ ਕੋਈ ਕਸੂਰ ਨਹੀਂਗਾ, ਜਿੰਨਾ ਕਸੂਰ ਵਾ ਨਾ ਇਹਨਾਂ ਦੋਵਾਂ ਜੀਆਂ ਦਾ ਵਾ। ਇਹ ਮਾਂ ਪਿਓ ਹੀ ਚੰਗੀ ਸਿੱਖਿਆ ਦੇ ਸਕਦਾ ਤੇ ਮਾਂ ਪਿਓ ਹੀ ਮਾੜੀ ਸਿੱਖਿਆ ਦਿੰਦਾ ਧੀ ਪੁੱਤ ਨੂੰ। ਫੇਰ ਧੀ ਪੁੱਤ ਵਿਗੜਦਾ ਵੀ ਤਾਂ ਵਾ ਜੇ ਮਾਂ ਪਿਓ ਨਾ ਵਰਜੇ। ਤੇ ਛੱਡ।
ਜਦੋਂ ਉਹਨੂੰ ਹੱਲਾਸ਼ੇਰੀਆਂ ਦਿੰਦੀ ਆ ਤੇ ਉਹਨੇ ਤੇ ਵਿਗੜਨਾ ਹੀ ਆ।
ਉਹ ਤੇ ਆਖਿਆ ਵਾ, ਸਾਨੂੰ ਤੇ ਕੂਣ ਹੀ ਨਹੀਂ ਦਿੰਦੀ। ਸਾਨੂੰ ਆਂਦੀ ਤੁਸੀਂ ਵਿਗੜਾਉਂਦੇ ਤੇ ਵੇਖ ਲਾ, ਮੇਰਾ ਮੁੰਡਾ ਬੁਲਟ ਲਾਇਆ, ਫੇਰ ਕੀ ਹੋ ਗਿਆ, ਫਲਾਣ ਕਰ ਲਿਆ। ਕੱਲ ਨੂੰ ਹੋਰ ਕੋਈ ਵੱਡੀ ਚੀਜ਼ ਨੂੰ ਹੱਥ ਮਾਰੂ, ਫੇਰ ਵੀ ਆਖੀ ਵੀ ਕੋਈ ਗੱਲ ਨਹੀਂ।
ਪੰਮੋ, ਤੇਰੀਆਂ ਹਲਾਸ਼ੇਰੀਆਂ ਲੈ ਕੇ ਬਹਿਣਗੀਆਂ, ਇੱਕ ਦਿਨ ਡੁੱਬੇਗੀ ਤੂੰ। ਜੇ ਨਾ ਡੁੱਬ ਗਈ, ਜੋ ਮਰਜ਼ੀ ਆਖੀ ਵੀ ਆ ਬਾਪੂ ਨੇ ਆਹ ਗੱਲ ਆਖੀ।
ਫੇਰ ਹਾਂ ਵੱਡਿਆਂ ਦੇ ਸਿਰ ਤੇ ਉਹ ਗੱਲ ਪਿਆ, ਐਵੇਂ ਨਹੀਂ ਸਾਡੇ ਚਿੱਟੇ ਹੋ ਗਏ। ਅਸੀਂ ਸਦਾਈ ਨਹੀਂ, ਅਸੀਂ ਨਿਆਣੇ ਨੀ ਗੇ। ਜਿਹੜੀਆਂ ਅਸੀਂ ਗੱਲਾਂ ਦੱਸਣ ਦੇ ਨਾ, ਥੋੜੀ ਪੱਲੇ ਬੰਨਿਆ ਕਰੋ ਗੱਲ ਨੂੰ ਵੀ ਇਹ ਗੱਲ 'ਚ ਕੋਈ ਅਸਰ ਵਾ ਕਿ ਚਾਹੇ ਕੀ ਆ।
ਅੱਛਾ ਮੰਮੀ ਜੀ, ਜੋ ਬੋਲਣਾ ਨਾ ਤੁਸੀਂ ਦੋਵਾਂ ਜਾਣਿਆਂ ਨੇ ਬੋਲ ਲਿਆ, ਹੁਣ ਮੇਰੀ ਵੀ ਸੁਣੋ। ਮੈਨੂੰ ਤੇ ਤੁਸੀਂ ਕਹਿ ਦਿੱਤਾ ਵੀ ਇਹਨੇ ਆਪਣੇ ਮੁੰਡੇ ਨੂੰ ਅਕਲ ਮੱਤ ਨਹੀਂ ਦਿੱਤੀ, ਫਿਰ ਤੁਸੀਂ ਆਪਣੇ ਬੱਚਿਆਂ ਨੂੰ ਬਹੁਤ ਸੋਹਣੀ ਅਕਲ ਦਿੱਤੀ ਆ।
ਪੰਮੋ, ਮੈਂ ਤੈਨੂੰ ਆਖਿਆ ਇੱਥੇ ਜ਼ਬਾਨ ਬੰਦ ਕਰ ਲਾ, ਨਹੀਂ ਤੇ ਮਾਰ ਕੇ ਨਾ ਉਹ ਗੇਟ ਨਾਲ ਮਾਰੂੰਗੀ ਉਹ ਤੈਨੂੰ ਮੈਂ।
ਅੱਛਾ, ਮੈਨੂੰ ਤੁਸੀਂ ਮਾਰ ਲੋਗੇ, ਮੇਰੀ ਤੁਸੀਂ ਜ਼ੁਬਾਨ ਬੰਦ ਕਰਾ ਲੋਗੇ। ਤੁਹਾਡੀ ਮਰਜ਼ੀ ਚੱਲੇ ਹਰ ਜਗ੍ਹਾ, ਜਦੋਂ ਜੀ ਕੀਤਾ ਅੱਡ ਕਰਤਾ, ਜਦੋਂ ਜੀ ਕੀਤਾ ਨਾਲ ਕਰ ਲਿਆ। ਤੁਸੀਂ ਇਹ ਦੱਸੋ ਵੀ ਸਾਡੇ ਮੂੰਹ ਦੇ ਵਿੱਚ ਵੀ ਰੋਟੀ ਬੁਰਕੀ ਪੈਣ ਦਓਗੇ ਕਿ ਨਹੀਂ ਪੈਣ ਦਓਗੇ? ਉਹ ਵੀ ਰੋਟੀ ਟੁੱਕ ਸਾਡੇ ਕੋਲ ਖੋਲੋਗੇ ਤੁਸੀਂ, ਜਿਹੜਾ ਅਸੀਂ ਮਾੜਾ ਮੋਟਾ ਖਾਂਦੇ ਆ?
ਅਸੀਂ ਨਾਲ ਨਹੀਂ ਕਰਦੇ। ਜਦੋਂ ਤੁਸੀਂ ਭੁੱਖੇ ਮਰਦੇ ਸੀ ਨਾ, ਉਦੋਂ ਤੁਸੀਂ ਨਾਲ ਹੁੰਦੇ ਸੀ। ਜਦੋਂ ਤੁਹਾਡੇ ਕੋਲ ਚਾਰ ਪੈਸੇ ਆ ਜਾਂਦੇ ਨਾ, ਉਦੋਂ ਤੁਸੀਂ ਛੇਤੀ ਨਾਲ ਜੁੱਲੀ ਬਿਸਤਰੀ ਵੱਖਰੀ ਚੁੱਕ ਲੈਂਦੇ ਸੀ।
ਮੰਮੀ, ਚਾਰ ਪੈਸੇ ਸਾਡੇ ਕੋਲ ਆਉਣੇ ਕਿੱਥੋਂ ਵਾ? ਸਾਨੂੰ ਤੁਸੀਂ ਦਿੱਤਾ ਕੀ ਆ? ਉਹ ਜਿਹੜਾ ਇੱਕ ਕਿੱਲਾ ਡੇਢ ਸਾਨੂੰ ਪੈਲੀ ਦਾ ਦਿੱਤਾ, ਦੋ, ਉਹਦੇ 'ਚ ਸਾਡੇ ਕੋਲ ਚਾਰ ਪੈਸੇ ਆ ਜਾਣੇ ਆ? ਸਾਡੇ ਕੋਲ ਕੀ ਆ?
ਨਹੀਂ ਤੇ ਜੇ ਬਚਾਉਣੇ ਹੋਣ, ਦੋਵਾਂ ਦੋਵਾਂ ਕਿੱਲਿਆਂ ਵਾਲੇ ਵੀ ਰੋਟੀ ਖਾਣ ਡਏ, ਬਚਾਉਣ ਵੀ ਡਏ ਆ, ਸਾਰੇ ਲੋਕੀ ਕੰਮ ਕਰਨ ਡਏ ਆ।
ਉਹ ਨਾਲ ਤੇ ਤਦ ਕਰਦੇ ਆ ਵੀ ਵਾਹੀ ਦਾ ਕੰਮ ਨਹੀਂ ਚੱਲਦਾ, ਕੰਮ ਸਾਰਾ ਡੇ ਪੈਂਦਾ ਮੇਰੇ ਤੋਂ ਬਿਨਾਂ। ਆਹ ਨਹੀਂ ਦੱਸਦੇ ਆਪਣੀ ਗੱਲ।
ਸੁਣ ਲਓ ਗੱਲਾਂ।
ਉਹ ਜਾਣਦੇ ਜਾਣਦੇ, ਅਜੇ ਮੈਂ ਚੰਗਾ ਭਲਾ ਸਾਰੀ ਵਾਹੀ ਕਰਨ ਵਾਲਾ, ਤੂੰ ਕੌਣ ਕੀ ਕਰਕੇ ਦੇਣ ਡਿਆ? ਹੈਂ?
12 ਵਜੇ ਕਿਤੇ ਸੁੱਤਾ ਉੱਠਦਾ ਵਾ ਤੇ ਉਦੋਂ ਨੂੰ ਭਾਵੇਂ ਕੱਦੂ ਚ ਪਾਣੀ ਸੁੱਕ ਜੇ, ਤੇ ਅਜੇ ਮੇਰੇ ਤੋਂ ਬਗੈਰ ਕੰਮ ਨਹੀਂ ਹੁੰਦਾ।
ਤੇ ਮੰਮੀ ਕਰਕੇ ਵੇਖ ਲਓ ਫਿਰ, ਮੈਂ ਸੁੱਟ ਦੇਣਾ ਹਥਿਆਰ ਸਾਰੇ, ਮੈਨੂੰ ਕੀ ਲੋੜ ਆ ਕੰਮ ਕਰਨ ਦੀ?
ਤੇ ਅੱਗੇ ਤੂੰ ਕੀ ਫੜਿਆ ਵਾ?
ਤੇ ਜਦੋਂ ਸਾਡੇ ਕੋਲ ਇੱਥੇ ਬੁੱਧੀ ਕੋਈ
ਜਦੋਂ ਤੂੰ ਸੁੱਤਾ ਉੱਠਦਾ ਉਦੋਂ ਮੈਂ 20 ਕੰਮ ਕੀਤੇ ਹੁੰਦੇ ਆ।
ਚੱਲ ਠੀਕ ਆ ਡੈਡੀ।
ਗੱਲਾਂ ਕਰਦਾ ਤੂੰ।
ਕਿੱਲਾ ਕੱਦੂ ਦਾ ਕਰ ਆਉਂਦਾ ਵਾ ਤੇ ਜਦੋਂ ਤੈਨੂੰ ਆਣ ਕੇ ਤੇ ਉੱਠ ਜਾਣਾ, ਉੱਠ ਜਾਣਾ ਡੈਡੀ।
ਤੇ ਮੈਂ ਤਾਂ ਮੰਮੀ ਹੋਦਾ ਉੱਠਣਾ ਜੋ ਸਾਡੀ ਘਰ 'ਚ ਭੁਗਤੀ ਕੋਈ ਨਹੀਂ, ਮੈਂ ਬਾਰ-ਬਾਰ ਇਹੋ ਆਨਾ ਹੀ ਆ। ਜਦੋਂ ਸਾਡੇ ਲਈ ਹੈ ਹੀ ਕੁੱਖ ਨਹੀਂ ਘਰ 'ਚ ਤੇ ਮੈਂ ਕੰਮ ਕਿਉਂ ਕਰਾਂ ਘਰ 'ਚ ਇਹ 'ਚ?
ਚੱਲ ਭਾਵੇਂ ਇੱਕ ਵਾਰੀ ਸੁਣ ਲਓ, ਭਾਵੇਂ ਦੋ ਵਾਰੀ ਸੁਣ ਲਓ, ਫਿਰ ਹੈ ਨਹੀਂ ਤੁਹਾਡੇ ਕੋਲ।
ਮੇਰੀ ਇੱਕ ਗੱਲ ਸੁਣ ਲਓ ਦੋਵੇਂ ਜਾਣੇ, ਜਿਹੜਾ ਤੁਸੀਂ ਬੁਲਟ ਦਾ ਪਾਇਆ ਨਾ ਵੀ ਨਹੀਂ ਵੇਚਣਾ, ਇਹ ਮੈਂ ਵੇਚਣਾ, ਤੇ ਤੁਸੀਂ ਮੈਨੂੰ ਨਾ ਹੁਣ ਹਟਾ ਕੇ ਵਿਖਾ ਲਿਓ, ਵੇਖਿਓ ਬੁਲਟ ਵਿਕਦਾ ਕਿ ਨਹੀਂ ਵਿਕਦਾ।
ਡੱਕ ਕੇ ਦੱਸਿਓ ਤੁਸੀਂ।
ਤੁਹਾਡੇ ਇਰਾਦੇ ਦੇ ਵਿੱਚ ਆ।
ਇਹਨਾਂ ਇਰਾਦੇ ਚ ਜਿਹੜੀ ਗੱਲ ਅਸੀਂ ਕਰਨੀ ਉਹ ਸਾਡੀ ਮੰਨ ਹੋਣੀ ਆ। ਹੁਣ ਤੁਸੀਂ ਡੱਕ ਕੇ ਦੱਸਿਓ।
ਹੁਣ ਆਊਗਾ ਨਜ਼ਾਰਾ, ਵੇਖੀ ਕਿੱਦਾਂ ਇੱਟ ਨਾਲ ਇੱਟ ਖੜਕਦੀ ਆ।